ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਸ ਵੀਰ ਜੀ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਂ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਆ।
ਹਾਂਜੀ ਵੀਰ ਜੀ।
ਤਾਂ ਵੀਰੇ ਕਿਵੇਂ ਹਰੇਕ ਵੀਡੀਓ 'ਚ ਰੇਟ ਜਾਇਜ਼ ਆ?
ਬਿਲਕੁਲ ਵੀਰ ਜੀ ਜਾਇਜ਼, ਬਿਲਕੁਲ ਜਾਇਜ਼। ਆਪਣੇ ਦੇ ਵਿੱਚ ਪਸ਼ੂ ਕਾ ਤੁਹਾਡੀ ਤੁਸੀਂ ਵੀਡੀਓ ਪਾਉਂਦੇ ਆ ਸਾਰੇ ਨਾ, ਇੱਕ ਘੰਟਾ ਪਸ਼ੂ ਨਹੀਂ ਟਿਕਦਾ ਆਪਣੇ ਕੋਲ।
ਰੇਟ ਹਾਂਜੀ ਬਿਲਕੁਲ, ਇੱਕ ਤੁਹਾਡਾ ਰੇਟ ਜਾਇਜ਼ ਹੁੰਦਾ ਜੀ, ਇੱਕ ਪਹੁੰਚ ਕਿਸੇ ਵੀ ਜ਼ਿਲ੍ਹੇ 'ਚ ਕਿਤੇ ਵੀ ਵੀਰਾ ਕੋਈ ਵੀ ਮੰਗਾ ਲੇ ਨਾ, ਪਹੁੰਚ ਬਿਲਕੁਲ ਫ੍ਰੀ ਹੁੰਦੀ ਆ ਵੀਰ ਕੋਲੇ, ਹਨਾ?
ਹਾਂਜੀ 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 ਬਿਲਕੁਲ ਫ੍ਰੀ ਵੀਰ ਜੀ, ਬਿਲਕੁਲ ਫ੍ਰੀ, ਬਿਲਕੁਲ ਇਹੋ ਜਿਹੀਆਂ ਵੀਰ ਜੀ ਆਪਾਂ ਜਿਹੜੀਆਂ ਆਫਰਾਂ ਲਾਉਂਦੇ, ਇਹੋ ਜਿਹੀਆਂ ਆਫਰਾਂ ਨਹੀਂ ਲਾਉਂਦਾ।
ਪਹੁੰਚ ਫ੍ਰੀ, ਭਾਵੇਂ ਕੋਈ ਆਫਰਾਂ ਹੁੰਦਾ, ਭਾਵੇਂ ਕੋਈ ਉਧਰੋਂ ਗੱਡੀ 'ਚ ਬੈਠ ਕੇ ਆ ਜੇ, ਉਹਨੂੰ ਉਹਦਾ ਕਿਰਾਇਆ ਮਿਲ ਜੂ ਵੀਰਿਓ। ਪਹੁੰਚ ਫ੍ਰੀ ਆ, ਰੇਟ ਵੀ ਬਿਲਕੁਲ ਜਾਇਜ਼ ਹੁੰਦਾ।
ਹਾਂਜੀ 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 ਬਿਲਕੁਲ ਜਾਇਜ਼ ਵੀਰ ਜੀ, ਬਿਲਕੁਲ ਛੋਟਾ ਰੇਟ ਹੈ।
ਬਿਲਕੁਲ। ਤਾਂ ਵੀਰੇ ਦੋ ਸੂਈਆਂ ਆ ਗਈਆਂ ਹਨਾ, ਬੋਲੇ ਤੇ ਆ ਗਈਆਂ।
ਮੈਂ ਨਾ ਵੀਰ ਜੀ ਬਹੁਤ ਬੋਲੇ ਤੇ ਵੈੜਾਂ ਆ ਗਈਆਂ। ਹਾਂਜੀ ਹਾਂਜੀ
ਤਾਂ ਵੀਰੇ ਪਹਿਲੇ ਨੰਬਰ ਤੇ ਵੈੜ ਤੋਂ ਕਰੀਏ ਸ਼ੁਰੂ ਹਨਾ?
ਹਾਂਜੀ ਇਹ ਵੀਰ ਜੀ ਦੂਜਾ ਸੂਆ ਸੂਈ ਜੇ ਤੇ ਕੱਲ ਦੀ ਵੈੜ ਸੂਈ ਆ।
ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਆ।
ਹਾਂਜੀ, ਜਰਸੀ ਕ੍ਰੋਸ ਦੇ ਵੈੜ।
ਠੀਕ ਆ।
ਹਾਂਜੀ, ਬੱਚਾ ਵੀਰ ਜੀ ਵੱਛੀ ਜੇ ਮਗਰ।
ਤਾਂ ਬੱਚਾ ਵੀਰੇ ਕੀ ਪਾ ਲੈਣੇ? ਵੱਛੀ ਆ ਗਈ ਮਗਰ।
ਹਾਂਜੀ ਵੀਰ ਜੀ ਵੱਛੀ ਹੈ।
ਤਾਂ ਵੇਖੋ ਵੀਰਿਓ, ਲੇਵਾ ਚੈੱਕ ਕਰ ਲਿਓ, ਤਾਜੀ ਸੂਈ ਵੈੜ ਆ, ਆਹ ਵੱਛੀ ਆ ਗਈ ਆ ਮਗਰ, ਚੰਗੀ ਵੈੜ ਆ ਵੀਰਿਓ। ਬਾਕੀ ਲੇਵਾ ਲੂਵਾ ਤੇ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਘੈਂਟ ਵੈੜ ਆ। ਐ ਥੱਲਿਓਂ ਥੱਬੇ ਥੁੱਬੇ ਲਾਏ ਵੀਰਿਓ।
ਥੋੜੇ ਜਿਹੇ ਵੀਰ ਜੀ ਆਈਆਂ ਆਪਣੇ ਕੋਲ ਵੈੜਾਂ ਬਸ।
ਠੀਕ ਹੈ ਜੀ।
ਹਾਂਜੀ, ਥੋੜਾ ਜਿਹਾ ਹੋ ਲੈਂਦੇ।
ਆਹ ਫਿਰ ਪਸ਼ੂ ਕਾਲਾ ਪੈਂਦਾ ਉੱਪਰੇ ਥਾਂ।
ਹਾਂਜੀ ਹਾਂਜੀ, ਉਹਦੇ ਕਰਕੇ ਕਰਦੇ ਨਾ।
ਬਹੁਤ ਜ਼ਿਆਦਾ ਚੰਗੀ ਵੈੜ ਆ ਵੀਰੋ, ਫੈਟ ਫੂਡ ਵੀ ਚੰਗੀ ਆਉਣ ਵਾਲੀ ਇਹਦੇ ਹਨਾ।
ਇੱਕ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਨਾ ਬਸ।
ਹਾਂ ਬੱਚੇ ਦਾ ਲੈ ਜਾਓ, ਕੋਈ ਨਾ, ਬੱਚੇ ਦਾ ਲੈ ਜਾਓ, ਲੈ ਜਾਓ। ਤੇ ਬਾਕੀ ਵੀਰਿਓ ਇਹਦੀ ਫੈਟ ਵੀ ਚੰਗੀ ਆਊਗੀ, ਲੇਵਾ ਵੀ ਚੰਗਾ ਲੱਗਿਆ ਤੇ ਦੁੱਧ ਵੀ ਚੰਗਾ ਭਰ ਜੂਗੀ। ਤੇ ਵੀਰੇ ਕਿਵੇਂ ਹੈ, ਇਹ ਤਾਂ ਤਾਜੀ ਸੂਈ ਆ, ਫਿਰ ਦੁੱਧ ਚੰਗਾ ਕੱਢ ਜੂ ਹਨਾ।
ਮੈਂ ਨਾ ਵੀਰ ਜੀ ਬੋਲਾ ਇਸ ਟਾਈਮ ਜਿਹੜਾ ਨਾ ਕੋਈ ਕੱਲ ਦੀ ਸੂਈ ਥੱਲੇ ਕੋਈ ਸਤਾਰਾਂ ਅਠਾਰਾਂ ਕਿਲੋ ਬੋਲਾ ਤਿਆਰ ਆ।
ਹਾਂਜੀ, ਕਿਆ ਬਾਤ ਆ ਜੀ, ਖੁੱਲੇ ਲੇਵੇ ਦੀ ਮਾਲਕ ਆ ਵੀਰਿਓ।
ਹਾਂਜੀ, ਵੀਰ ਭਰਾ ਵੀਰ ਭਰਾ ਕੋ ਚੋ ਕੇ ਲੈ ਜਾਓ ਚਾਹੇ।
ਬਿਲਕੁਲ।
ਹਾਂਜੀ, ਖਾਣ ਵੀਰ ਜੀ ਐ ਵੀਰ ਜੀ ਪੰਡਾ ਪਾਈ ਫਿਰਦੀ ਥੱਲੇ ਉਹਦੇ।
ਤਾਂ ਥਣ ਵੀ ਗੁਲਾਬੀ ਆ ਗਿਆ, ਲੇਵਾ ਖੁੱਲਾ ਆ ਗਿਆ ਤੇ ਵੱਡੇ ਪੱਲੇ 'ਚ ਆ ਵੀਰਿਓ। ਤਾਂ ਮਗਰ ਵੀ ਵੱਛੀ ਆ ਗਈ ਇਹਦੇ, ਬਹੁਤ ਚੰਗੀ, ਬਹੁਤ ਚੰਗੀ ਵੈੜ ਵੀਰੇ।
ਵੇਖੋ ਵੀਰ ਜੀ ਥੱਲੇ ਪਾਈ ਫਿਰਦੀ ਨਹੀਂ ਪੰਡਾ,
ਤਾਂ ਮਗਰ ਵੀ ਵੀਰੇ ਵੱਛੀ ਆ ਗਈ ਹਨਾ।
ਮਗਰ ਵੀਰ ਜੀ ਵੱਛੀ ਹੈਗੀ ਹੈ।
ਠੀਕ ਆ ਜੀ।
ਹਾਂਜੀ,
ਤਾਂ ਵੀਰ ਜੀ ਅਮੁੱਲ ਤਾਂ ਫਿਰ ਫੋਨ ਤੇ ਕਰਨਾ।
ਮੁੱਲ ਵੀਰ ਜੀ ਫੋਨ ਤੇ।
ਠੀਕ ਆ ਜੀ।
ਹਾਂਜੀ ਹਾਂਜੀ ਇਸ ਟਾਈਮ ਵੀਰ ਜੀ ਦੁੱਧ ਭਾਵੇਂ ਕੋਈ ਚਾਰ ਟਾਈਮ ਪੰਜ ਟਾਈਮ ਚੋ ਕੇ ਫੇਰ ਲੈ ਜੇ, ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਆ।
ਤਾਂ ਹਾਂਜੀ ਠੀਕ ਆ ਜੀ, ਠੀਕ ਆ ਜੀ।
ਹਾਂਜੀ
ਤਾਂ ਵੇਖੋ ਵੀਰੇ, ਰੇਟ ਵੀਰ ਕਹਿੰਦਾ ਹੁੰਦਾ ਮੈਂ ਫੋਨ ਤੇ ਯਾਨੀ ਕਿ ਕਰਨਾ, ਫੋਨ ਜ਼ਰੂਰ ਲਾ ਲਿਓ, ਰੇਟ ਵੀਰ ਦਾ ਬਿਲਕੁਲ ਜਾਇਜ਼ ਹੁੰਦਾ, ਰੇਟ ਨੋਰਮਲ ਹੁੰਦਾ, ਫੋਨ ਜ਼ਰੂਰ ਲਾਇਓ ਜੀ। ਤਾਂ ਸੋਹਣੀ ਵੈੜ ਆ, ਤਾਜੀ ਸੂਈ ਆ।
ਠੀਕ ਹੈ, ਦੂਜੇ ਨੰਬਰ ਤੇ ਆ ਗਈ ਵੀਰੇ।
ਦੂਜੇ ਨੰਬਰ ਤੇ ਵੀਰ ਜੀ ਇਹ ਵੀ ਦੂਜਾ ਸੂਆ ਸੂਈ ਆ।
ਦੂਜਾ ਸੂਆ ਜੀ,
ਹਾਂਜੀ, ਇਹਨੂੰ ਕੋਈ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਤਿੰਨ ਚਾਰ ਦਿਨ।
ਹਾਂਜੀ, ਇਸ ਵੇਲੇ ਬੋਲਾ ਮੰਨ ਲਈ ਵੀ ਭਰਾ ਕੋਈ ਐ ਉਹਦਾ ਨਾਰਮਲ ਜਿਹਾ ਬੋਲਾ ਬੰਦਾ, ਬਾਕੀ ਭਰਾ ਕੋ ਦੁੱਧ ਲਾ ਲੇ।
ਹਾਂਜੀ ਬਿਲਕੁਲ, ਦੁੱਧ ਲਾ ਲਿਆ।
ਹਾਂਜੀ,
ਤਾਂ ਆਹ ਵੈੜ ਆ ਗਈ ਵੀਰੋ, ਚੈੱਕ ਕਰ ਲਿਓ ਲੇਵਾ ਥਣ ਹਾਂ ਚੰਗਾ, ਪੂਰੀਆਂ ਪੰਡਾ ਪੁੰਡਾ ਪਾਈਆਂ।
ਲੇਵਾ ਦੇ ਵਿੱਚ ਹੀ ਪੰਡਾ ਪਾਈ ਫਿਰਦੀ ਇਹ ਵੀ।
ਬੱਚਾ ਕੀ ਆ ਗਿਆ ਵੀਰੇ ਇਹਦਾ?
ਬੱਚਾ ਵੀ ਜੀ, ਬੱਚਾ ਜੀ।
ਬੱਚਾ ਆ ਗਿਆ, ਠੀਕ ਹੈ, ਤੋਰ ਦੇ।
ਹਾਂਜੀ, ਕਰੋ ਵੀ ਜੀ ਫੇਸ ਕੁਆਲਿਟੀ ਦੇ।
ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ, ਬਹੁਤ ਜ਼ਿਆਦਾ ਸੋਹਣੀ ਵੈੜ ਆ। ਥਣ ਵੀ ਬੜਾ ਪਿਆਰਾ ਲੱਗਿਆ। ਤੇ ਲੇਵੇ ਦੀ ਗੱਲ ਕਰੀਏ ਤਾਂ ਐਂ ਥੱਲਿਓਂ ਪੂਰੇ ਥੱਬੇ ਥੁੱਬੇ ਲਾਏ ਵੀਰੋ ਇਹਨੇ ਵੀ, ਬਹੁਤ ਚੰਗੀ ਵੈੜ ਆ।
ਦੁੱਧ ਵੱਲੋਂ ਵੀਰ ਜੀ ਦੋਵੇਂ ਵੈੜਾਂ ਘਰ ਭਰ ਦੇਣਗੀਆਂ।
ਠੀਕ ਹੈ ਜੀ, ਚੰਗੀ ਵੈੜ ਆ, ਖੁੱਲੇ ਲੇਵੇ ਦੀ ਮਾਲਕ ਆ ਵੀਰਿਓ।
ਹਾਂਜੀ,
ਵੇਖੋ ਵੀਰਿਓ ਲੇਵਾ ਐਂ ਗੁਲਾਬੀ ਥਣ ਆ ਗਿਆ ਵਿੱਥਾਂ ਤੇ, ਕੱਦ ਕਾਠ ਵੀ ਬਹੁਤ ਸੋਹਣਾ, ਚੰਗੀ ਵੈੜ ਆ ਗਈ ਵੀਰਿਓ। ਵੇਖੋ ਵੀਰਿਓ ਥਣ, ਕਿਆ ਬਾਤ ਹੈ ਜੀ, ਐ ਨੁਕਰਾਂ ਦੇ ਥਣ ਆ ਗਏ, ਸੋਹਣਾ ਲੇਵਾ ਲੱਗਿਆ, ਬਹੁਤ ਜ਼ਿਆਦਾ ਚੰਗੀ ਵੈੜ ਆ।
ਮੈਂ ਨਾ ਵੀਰ ਜੀ ਐ
ਉਹ ਬੱਚਾ ਆ ਗਿਆ ਵੀਰੇ, ਤੇ ਚਵਾ ਚੂ ਐ ਇੱਕ ਨੰਬਰ ਵੀਰੇ।
ਮੈਂ ਨਾ ਵੀਰ ਜੀ ਫੋਰ ਐ ਇੱਕ ਨੰਬਰ ਵੀ, ਨਾ ਕੋਈ ਭੂਰ ਨਾ ਕੋਈ ਛੱਟਾ, ਚਾਹੇ ਬੱਚਾ ਬਹਿ ਕੇ ਚੋਲੇ।
ਠੀਕ ਠੀਕ ਆ ਜੀ, ਠੀਕ ਆ ਜੀ। ਹੁਣ ਕਿੰਨਾ ਦੁੱਧ ਆ ਵੀਰੇ ਇਹਦੇ ਥੱਲੇ?
ਹਾਂਜੀ, ਦੁੱਧ ਇਹਦੇ ਥੱਲੇ ਵੀਰ ਜੀ ਹੋਊਗਾ ਕੋਈ ਬੋਲਾ ਤੁਹਾਨੂੰ ਦੱਸਾਂ, ਮੰਨ ਲਈ ਜੇ ਕੋਈ ਵੀਰ ਭਰਾ ਕੋ ਦੁੱਧ ਮੰਨ ਲਈ ਕੋਈ ਸੋਲਾਂ ਸਤਾਰਾਂ ਕਿਲੋ ਦੇ ਥੱਲੇ ਹੈਗਾ।
ਹਾਂਜੀ ਬਿਲਕੁਲ ਬਿਲਕੁਲ ਠੀਕ ਹੈ,
ਹਾਂਜੀ, ਚਾਰ ਟਾਈਮ ਪੰਜ ਟਾਈਮ ਚੋ ਕੇ ਫਿਰ ਲੈ ਜੇ, ਫਿਰ ਲੈ ਜੇ।
ਫੇਰ ਲੈ ਜਾ ਹਨਾ।
ਹਾਂਜੀ, ਮੈਂ ਨਾ ਵੀ ਜੀ ਦੁੱਧ ਵੱਛੀਆਂ ਜਿਹੜੀਆਂ ਦੋਵੇਂ ਨਾ ਬਹੁਤਾ ਨਹੀਂ ਪਾਉਂਦੇ, ਕੋਈ ਚੌਵੀ ਚੌਵੀ ਪੰਜੀ ਪੰਜੀ ਕਿਲੋ ਦੁੱਧ ਦੇਣਗੀਆਂ।
ਐ ਦੁੱਧ ਵਾਲੀਆਂ ਪੈਪਾਂ ਪੂਪਾਂ ਵੀ ਚੰਗੀਆਂ ਲੱਗੀਆਂ ਵੀਰੇ। ਹਾਂ ਦੁੱਧ ਤਾਂ ਵੀਰੇ ਅੱਗੋਂ ਦੁੱਧ ਪਾਈ ਦਾ ਤਾਂ।
ਅੱਗੋਂ ਸੇਵਾ ਦਾ ਵੀਰ ਜੀ ਪਾਏ ਦਾ, ਦੁੱਧ ਪਾਏ ਦਾ ਵੀਰ ਜੀ।
ਬਾਕੀ ਵੀਰੇ ਸੋਹਣੀਆਂ ਵੈੜਾਂ ਨੇ, ਦੋਵੇਂ ਸੂਈਆਂ ਨੇ, ਤਾਂ ਲੇਵੇ ਲੂਵੇ ਚੰਗੇ ਲੱਗੇ ਨੇ। ਤਾਂ ਬਾਕੀ ਵੀਰੇ ਇਹਦਾ ਰੇਟ ਵੀ ਫੋਨ ਤੇ ਫਿਰ।
ਮੈਂ ਨਾ ਜੀ ਇਹਦਾ ਰੇਟ ਵੀ ਜੀ ਫੋਨ ਤੇ ਕਰਾਂਗੇ।
ਤਾਂ ਵੇਖੋ ਵੀਰੇ, ਵੀਰਾ ਹਰ ਵੀਡੀਓ 'ਚ ਰੇਟ ਫੋਨ ਤੇ ਕਰਦਾ ਹੁੰਦਾ, ਫੋਨ ਤੋਂ ਹੀ ਲਾਇਓ ਜ਼ਰੂਰ।
ਵੇਖੋ ਜੀ ਥੱਲੇ
ਤੇ ਬਾਕੀ ਜਿਹੜੀ ਪਹੁੰਚ ਆ ਉਹ ਬਿਲਕੁਲ ਹਰੇਕ ਜ਼ਿਲ੍ਹੇ 'ਚ, ਭਾਵੇਂ ਕੋਈ ਮਾਨਸਾ ਤੋਂ ਹੀ ਹਨਾ ਵੀਰੇ, ਮਾਨਸਾ, ਮੋਗਾ, ਕਿੱਥੋਂ, ਬਠਿੰਡਾ, ਕੋਈ ਫੋਨ ਲਾ ਲੇ ਵੀਰਾ, ਕਿਉਂਕਿ ਗਾਹਕਾਂ ਦੇ ਦੋਵਾਂ ਨੂੰ ਮਿਲਣੀਆਂ ਹਨਾ ਵੀਰੇ।
ਜੇ ਮਾਨਸਾ, ਬਠਿੰਡਾ, ਸੰਗਰੂਰ, ਜਿੱਥੋਂ ਵੀ ਵੀਰ ਜੀ ਹੋਣ। ਹਾਂਜੀ ਹਾਂਜੀ,
ਤਾਂ ਕਿਹੜਾ ਵੀਰਾ ਫੋਨ ਲਾ ਲੂਗਾ।
ਮੈਂ ਨਾ ਵੀਰ ਜੀ
ਤਾਂ ਚਲੋ ਵੀਰੇ ਤੁਸੀਂ ਆਪ ਦਾ ਬਾਕੀ ਸੌਦਾ ਵੀਰੇ ਕੋਲੇ ਫੋਨ ਤੇ ਕਰ ਲਿਓ ਜੀ, ਰੇਟ ਦਾ ਪਤਾ ਕਰ ਲਿਓ ਹਨਾ।
ਵੀਰ ਜੀ ਵੈੜਾਂ ਇੰਨੀਆਂ ਵੈੜਾਂ ਇੰਨੀਆਂ ਚੰਗੀਆਂ ਨੇ ਵੀ ਅੱਜ ਜਿਹੜਾ ਲੈ ਗਿਆ ਤੇ ਲੈ ਗਿਆ, ਰਹਿ ਗਿਆ ਤੇ ਰਹਿ ਗਿਆ, ਪਰ ਵੀਰ ਜੀ ਵੈੜਾਂ ਦੋਵੇਂ ਨਾ ਖੁੱਲਾ ਦੁੱਧ ਚ ਹੋਣਗੀਆਂ।
ਲੈ ਗਿਆ ਜੀ, ਬਿਲਕੁਲ ਬਿਲਕੁਲ।
ਹਾਂਜੀ,
ਤਾਂ ਬਾਕੀ ਵੀਰ ਕਹਿੰਦਾ ਹੁੰਦਾ ਕਿ ਆਪਣੇ ਕੋਲ ਜ਼ਿਆਦਾ ਖਰੀਦ ਕਰਦੇ ਆ ਵਪਾਰੀ ਵੀਰ, ਤਾਂ ਵੀਰ ਕਹਿੰਦਾ ਫਿਰ ਮੁੱਲ ਇਸ ਕਰਕੇ ਨਹੀਂ ਸ਼ੋਅ ਕਰੀਦਾ ਵੀ ਚਲੋ ਹਨਾ ਰੇਟ ਚਲੋ ਕਈ ਕਈ ਵੀਰਾਂ ਨੇ ਹਨਾ, ਤਾਂ ਆਪੋ ਆਪ ਦੀ ਵੇਚ ਹੁੰਦੀ ਆ ਵੀਰੇ।
ਇਸੇ ਕਰਕੇ ਹਾਂਜੀ ਵੀਰ ਜੀ ਰੇਟ। ਹਾਂਜੀ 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 ਵੀਰ ਜੀ, ਆਪੋ ਆਪਣੀ ਵੀਰ ਜੀ ਵੇਚ ਆ ਕਿਸੇ ਦੀ।
ਤੁਸੀਂ ਫੋਨ ਜ਼ਰੂਰ ਲਾ ਲਿਓ, ਰੇਟ ਜਾਇਜ਼ ਹੋਊਗਾ ਵੀਰ ਦਾ। ਦੋਵੇਂ ਵੈੜਾਂ ਤਾਜ਼ੀਆਂ ਸੂਈਆਂ ਨੇ, ਇੱਕ ਮਗਰ ਵੱਛੀ ਆ ਗਈ ਆ ਤੇ ਥੱਲਿਓਂ ਵੀ ਐ ਚੰਗੇ ਲੇਵੇ ਲੂਵੇ ਪਾਏ ਆ ਇਹਨਾਂ, ਤਾਂ ਦੋਵੇਂ ਵੈੜਾਂ ਸੋਹਣੀਆਂ ਆ ਗਈਆਂ। ਬਾਕੀ ਇਹੋ ਬੇਨਤੀ ਹੁੰਦੀ ਹੈ ਹਰੇਕ ਵੀਡੀਓ 'ਚ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ।
ਤਾਂ ਸੋਹਣੀਆਂ ਵੈੜਾਂ ਨੇ, ਤਾਂ ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ ਜੀ, ਰੇਟ ਨੋਰਮਲ ਹੋਊਗਾ।
ਬੋਲੇ ਜੀ ਵੀਰ ਜੀ ਦੋਵੇਂ ਵੈੜਾਂ।
ਬਿਲਕੁਲ। ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਚੱਕ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਬਣਦੀ ਆ, ਹਨਾ ਵੀਰੇ?
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਤਾਂ ਹਾਂ ਬਿਲਕੁਲ ਝੋਲੇ ਬਿਲਕੁਲ।
ਆਪਣੇ ਕੋਲ ਵੀਰ ਜੀ ਭਾਵੇਂ ਕੋਈ ਚਾਰ ਦਿਨ ਪੰਜ ਦਿਨ ਚ ਹੋ ਕੇ ਫਿਰ ਲੈ ਜੇ। ਹਾਂਜੀ ਹਾਂਜੀ।
ਤਾਂ ਸੋਹਣੀਆਂ ਵੈੜਾਂ ਨੇ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲ ਦਿਓ ਆਪਣਾ।
ਨਾਂ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।